ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਉੱਡਦੇ ਜਹਾਜ਼ 'ਚ ਆ ਗਿਆ ਮਗਰਮੱਛ, ਵਾਪਰਿਆ ਹਾਦਸਾ, 20 ਲੋਕਾਂ ਦੀ ਗਈ ਜਾਨ। ਇਸ ਦੇ ਨਾਲ ਹੀ ਹੁਣ ਖਬਰ ਆ ਰਹੀ, ਹੁਣ ਤੱਕ ਤੁਸੀਂ ਜਹਾਜ਼ ਹਾਦਸਿਆਂ ਦੇ ਬਹੁਤ ਸਾਰੇ ਖਬਰਾਂ ਸੁਣੀਆਂ ਹੋਣਗੀਆਂ, ਜਿਨ੍ਹਾਂ ਵਿੱਚ ਤਕਨੀਕੀ ਖਰਾਬੀ ਦੀ ਗੱਲ ਸਾਹਮਣੇ ਆਈ ਹੈ। ਇਸ ਦੇ ਨਾਲ ਹੀ ਇਸੇ ਕਦੇ ਇੰਜਨ ਫੇਲ ਹੋ ਗਿਆ, ਕਦੇ ਕਦੇ ਕੁਝ, ਕਦੇ ਕੁਝ ਪੰਛੀ ਟਕਰਾ ਗਿਆ, ਕਦੇ ਜਹਾਜ਼ ਦੀ ਤਾਕੀ ਸ਼ੀਸ਼ਾ ਖੁੱਲ੍ਹ ਗਿਆ ਜਾਂ ਫਿਰ ਕਦੇ ਟਰਬੂਲੈਂਸ ਦੇ ਕਾਰਨ ਵੀ ਜਹਾਜ਼ ਹਾਦਸਾ ਹੋ ਜਾਂਦਾ ਹੈ। ਪਰ ਅਸੀਂ ਇਸ ਜਹਾਜ਼ ਹਾਦਸੇ ਦੀ ਤੁਹਾਨੂੰ ਦੱਸ ਰਹੇ ਹਾਂ, ਉਸ ਦਾ ਕਾਰਨ ਇਹਨਾਂ ਦਾ ਸਭ ਤੋਂ ਵੱਖਰਾ ਹੈ, ਜਿਸ ਬਾਰੇ ਸੁਣ ਕੇ ਹਰ ਕੋਈ ਹੈਰਾਨ ਹੋ ਜਾਂਦਾ ਹੈ। ਇਸ ਤਰ੍ਹਾਂ ਦਰਅਸਲ ਇਸ ਜਹਾਜ਼ ਹਾਦਸਾ ਇੱਕ ਮਗਰਮੱਛ ਦੇ ਕਾਰਨ ਵਾਪਰਿਆ ਹੈ, ਜਿਸ ਵਿੱਚ 20 ਲੋਕਾਂ ਦੀ ਜਾਨ ਚਲੀ ਗਈ ਹੈ। ਸੋ ਆਓ ਤੁਹਾਡੇ ਦੱਸਦੇ ਹਾਂ ਕਿ ਇਹ ਜਹਾਜ਼ ਹਾਦਸਾ ਪੂਰਾ ਕਹਾਣੀ। ਇਸ ਦੇ ਨਾਲ ਦਰਅਸਲ ਇਹ ਘਟਨਾ ਮੱਧ ਅਫਰੀਕਾ ਦੇ ਇੱਕ ਦੇਸ਼ ਡੈਮੋਕ੍ਰੈਟਿਕ ਰਿਪਬਲਿਕ ਆਫ ਕਾਂਗੋ ਯਾਨੀ ਕਿ DRC ਦੇ ਵੱਲੋਂ ਕੀਤੀ ਗਈ ਹੈ। ਵੱਡਾ ਦੇਸ਼ ਹੈ ਜਿਸ ਦੀ ਆਬਾਦੀ 10 ਕਰੋੜ ਤੋਂ ਵੀ ਜ਼ਿਆਦਾ ਹੈ। ਇਸ ਦੇ ਨਾਲ ਹੀ ਇਸ ਦਾ ਸਭ ਤੋਂ ਵੱਡਾ ਸ਼ਹਿਰ ਅਤੇ ਰਾਜਧਾਨੀ ਕਿੰਸ਼ਾਸਾ ਹੈ ਕਾਂਗੋ ਦੀ ਅਫਰੀਕਾ ਵਿੱਚ। ਇਸ ਦੀ ਖਬਰ ਆਈ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।